ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਤੁਹਾਨੂੰ ਦਿਖਾਉਣੀਆਂ। ਸਾਹਮਣੇ ਤੁਸੀਂ 5 ਦੇਖ ਸਕਦੇ ਜੇ, ਇੱਕ ਹਲੇ ਆਉਂਦੀ ਆ। ਜੇ ਤੇ ਵੀਡੀਓ ਬਣਦੇ ਬਣਦੇ ਆ ਗਈ ਤੇ ਉਹ ਵੀ ਤੁਹਾਨੂੰ ਦਿਖਾ ਦੇਂਗੇ, ਨਹੀਂ ਤੇ ਉਹਦੇ ਬਾਰੇ ਤੁਸੀਂ ਵੀਰ ਜੀ ਉਹਨਾਂ ਤੋਂ ਪੁੱਛ ਲਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਤੇ ਅੱਜ ਰੌਣਕਾਂ ਸ਼ੌਣਕਾਂ ਲਾਈਆਂ ਪੂਰੀਆਂ ਫਿਰ?
ਹਾਂਜੀ, ਲਾਤੀਆਂ ਲਾਤੀਆਂ, ਸਵੇਰੇ ਵੇਚ ਗਿਆ, ਅੱਜ ਹੀ ਇਕੱਠੀਆਂ ਕੀਤੀਆਂ ਹੋਣਗੀਆਂ ਜੀ।
ਠੀਕ ਹੈ, ਉਦਣ ਵਾਲਾ ਵੇਚ ਗਿਆ ਸੀ ਮਾਲ ਫਿਰ?
ਸਾਰਾ ਵੇਚ ਗਿਆ ਵੀਰ ਜੀ।
ਚਲੋ ਨਾਮ ਦੱਸ ਦੇ ਕਰੀ।
ਗੁਰਵਿੰਦਰ ਸਿੰਘ।
ਹਾਂਜੀ।
BPO Majitha, district Amritsar. Mobile number 9501150174।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਇੱਕ ਤੋਕੜ ਗੱਭਣ, ਬਾਕੀ ਗੱਭਣਾਂ ਨਾ?
ਹਾਂਜੀ, ਇੱਕ ਤੋਕੜ ਬਾਕੀ ਗੱਭਣਾਂ ਜੇ ਸਾਰੀਆਂ, ਬਾਕੀ ਦੋਂਦੀਆਂ ਚੌਗੀਆਂ ਜੇ ਵੈੜਾਂ।
ਚਲੋ ਪਹਿਲਾਂ ਤੋਕੜ। ਅੱਛਾ, ਦੋਂਦੀਆਂ ਚੌਗੀਆਂ ਵੈੜਾਂ ਆ ਗਈਆਂ ਅੱਜ।
ਹਾਂਜੀ ਹਾਂਜੀ।
ਪਹਿਲਾਂ ਤੋਕੜ ਗੱਭਣੀ ਦਿਖਾ ਦੇ।
ਆਹ ਤੋਕੜ ਗੱਭਣ ਜੇ ਵੀਰ ਜੀ।
ਠੀਕ ਆ।
ਠੰਡੀ ਜੇ, ਕੋਈ ਵੰਗਾ ਨਹੀਂ ਜੇ ਇਹਦਾ।
ਠੀਕ ਆ।
10।
ਬਾਕੀ ਆ ਜਿਹੜੀਆਂ ਵੈੜਾਂ ਵਾ, ਦੋ ਦੰਦ, ਚਾਰ ਦੰਦ, ਇਹ ਤੁਹਾਨੂੰ ਹੁਣੇ ਐਂਡ ਤੇ ਤੁਹਾਨੂੰ ਦਿਖਾਉਂਦੇ ਆ। ਚੰਗੀਆਂ ਵੈੜਾਂ ਵਾ ਜਿਹੜੀਆਂ ਇਹ ਵੀ। ਕਿੰਨਾ?
ਇਹਦੇ ਥੱਲੇ ਵੀਰ ਜੀ 10 ਕਿਲੋ ਦੁੱਧ ਜੀ ਇਹਦੇ ਥੱਲੇ।
ਅੱਛਾ, 10 ਕਿਲੋ ਦੁੱਧ ਹੈਗਾ ਵਾ।
ਹਾਂਜੀ ਹਾਂਜੀ, 3 ਮਹੀਨਿਆਂ ਦੀ ਚੈੱਕ ਪਾਸ ਜੇ, ਆਪਾਂ ਢਾਈਆਂ ਦੀ ਤੁਹਾਨੂੰ ਕਵਾਂਗੇ ਜੀ।
ਠੀਕ ਆ।
ਠੀਕ ਹੈ ਜੀ, ਤੁਹਾਨੂੰ ਪਤਾ ਦਿਨ ਦਾ ਅੱਗੇ ਪਿੱਛੇ ਹੋ ਜਾਂਦਾ ਚੈੱਕ ਕੀਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ 10 ਕਿਲੋ ਦੁੱਧ ਹੈਗਾ ਪੱਕਾ?
10 ਕਿਲੋ ਦੁੱਧ ਪੱਕਾ ਵੀਰ ਜੀ, 8 ਕਿਲੋ ਦੀ ਗਰੰਟੀ ਦੇਵਾਂਗੇ ਫੁੱਲ।
ਬਾਕੀ ਸੰਘਣਾ ਦੁੱਧ ਆ ਨਾ ਇਹਨਾਂ ਦਾ?
ਸੰਘਣਾ ਦੁੱਧ ਵੀਰ ਜੀ 5 5.5 ਫੈਟ ਵਾਲਾ ਜੀ।
ਠੀਕ ਆ। ਉਹ ਤਰ੍ਹਾਂ ਠੰਡੀ ਧੀਰੀ ਆ?
ਠੰਡੀ ਧੀਰੀ, ਕਿੱਦਾਂ ਮਰਜੀ ਵੀਰ ਜੀ, ਵੰਗੇ ਤੋਂ ਬਗੈਰ ਜੀ।
ਠੀਕ ਹੈ ਜੀ। ਲੈ ਜਾਓ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਇਹਦਾ ਦੇਣ ਲੈਣ ਵਾਲਾ ਜੀ 28,000 ਵੀਰ ਜੀ।
ਕਿੰਨਾ? 28,000।
ਹਾਂਜੀ ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨ?
1000 ਮਾਨ ਕਰ ਦਾਂਗੇ ਵੀਰ ਜੀ।
27,000 ਦੀ।
27,000 ਦੀ, ਬਾਕੀ ਕੋਈ ਫੋਨ ਤੇ ਗੱਲ।
ਹਜ਼ਾਰ ਹੋਰ ਕਰ ਦਈਏ ਫਿਰ, 26 ਦੀ ਦੇ ਦੇ।
26 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੂਸਰੇ ਨੰਬਰ ਤੇ ਤੁਹਾਨੂੰ ਹੁਣ ਜਿਹੜੀ ਆਹ ਵਾਲੀ ਤੁਹਾਨੂੰ ਦਿਖਾਉਣੀ ਜਰਸੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਤਾਂ ਦੂਜਾ ਸੂਆ ਵੀਰ ਜੀ, ਛਿੱਗੀ ਜੇ ਵੀ ਮੂੰਹ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਵੀ 14-15 ਲੀਟਰ ਕਰੂਗੀ ਵੀਰ ਜੀ।
ਤੋਰੋ ਫਿਰ ਇੱਕ ਵਾਰੀ। ਬਾਕੀ ਇਹ ਹੈ ਕਿ ਗੱਭਣ ਪਸ਼ੂ ਦਾ ਜਿਹੜਾ ਅੰਦਾਜ਼ਾ ਹੁੰਦਾ ਵਾ, ਉਹ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ।
ਹਾਂਜੀ ਹਾਂਜੀ।
ਦਿਨ ਵੀ ਵੱਧ ਘੱਟ ਖੜ ਸਕਦੇ ਆ ਤੇ ਦੁੱਧ ਵੀ ਉੱਪਰ ਥੱਲੇ ਹੋ ਸਕਦਾ ਵਾ।
ਹਾਂਜੀ ਹਾਂਜੀ।
ਇਹ ਆਪਣੀ ਤੁਸੀਂ ਸਮਝ ਨਾਲ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਨੀ। ਦੁੱਧ ਵੱਧ ਵੀ ਕੱਢ ਸਕਦੀਆਂ, ਘੱਟ ਵੀ, ਤੇ ਦਿਨ ਪਹਿਲਾਂ ਵੀ ਸੂ ਸਕਦੀਆਂ ਤੇ ਲੇਟ ਵੀ। ਲੈ ਜਾਓ ਜੀ। ਬਾਕੀ ਜਿਹੋ ਜਿਹੀਆਂ ਜਰਸੀਆਂ ਹੁੰਦੀਆਂ, ਓਡਾ ਕੁ ਇਹਦਾ ਕੱਦ ਆ।
ਛੋਟੇ ਕੱਦ ਦੀ ਵੀਰ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 35,000 ਵੀਰ ਜੀ।
35,000 ਆ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇਣੀ ਆ?
33 ਦੀ ਵੀਰ ਜੀ ਦੇ ਦਾਂਗੇ। ਹਾਂਜੀ ਹਾਂਜੀ।
33,000 ਦੀ ਦੇ ਦੋਗੇ। ਚਲੋ ਮੌਕੇ ਤੇ ਮਾਣ ਹੋਰ ਕਰ ਦੋਗੇ।
ਮੌਕੇ ਤੇ ਕਰ ਦਾਂਗੇ ਵੀਰ ਜੀ ਹੋਰ।
ਠੀਕ ਹੈ।
ਵੀਰ ਜੀ ਆਹ ਵੱਡੀ ਜੇ ਵੈੜ ਆ।
ਠੀਕ ਹੈ।
ਇਹ ਦੁੱਧ 20-22 ਕਿਲੋ ਭਰਦੀ ਰਹੀ ਜੀ, 22 ਕਿਲੋ ਘਰ ਵਾਲੇ ਕਹਿੰਦੇ ਜੀ।
ਠੀਕ ਹੈ।
ਘਰ ਚੋਂ ਅੱਛੀ ਅੱਜ ਲਿਆਂਦੀ ਜੇ।
ਠੀਕ ਹੈ। ਤੋਰੋ ਹਾਂ ਫਿਰ ਇਹਨੂੰ ਵੀ। ਲੈ ਜਾਓ ਜੀ।
ਇਹ ਬੜੀਆਂ ਢਿੱਲਾਂ ਢੁੱਲਾਂ ਬੜੀਆਂ, ਇਹ ਖੜਦੀ ਏ, ਇਹ 7 ਦਿਨ ਖੜਦੀ।
ਉਸ ਤਰ੍ਹਾਂ ਜਿਹੜਾ ਕੱਦ ਕਾਠ ਚੰਗਾ ਵਾ ਇਹਦਾ, ਤਿਆਰ ਹੋਣੀ ਥੱਲਿਓਂ ਚੰਗੀ ਇਹ ਵੀ। ਤੇ ਇਹਦਾ ਕਿੰਨਾ ਮੁੱਲ ਜੇ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ 45,000 ਜੀ ਵੀਰ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਹਾਂਜੀ। ਇਹ ਦੇ ਦਾਂਗੇ ਵੀਰ ਜੀ 42,000 ਦੀ ਦੇ ਦਾਂਗੇ ਜੀ।
ਅੱਛਾ, 42,000 ਦੀ ਦੇ ਦੋਗੇ।
ਹਾਂਜੀ, ਹਾਂ ਨਾ।
ਠੀਕ ਹੈ। ਤੇ ਹੁਣ ਆਹ ਵੈੜ ਦਾ ਕਿੰਨਵਾਂ ਸੂਆ ਜੀ?
ਵੀਰ ਜੀ ਇਹ ਪਹਿਲਣ ਜੇ ਵੱਛੀ।
ਅੱਛਾ।
ਹਾਂਜੀ, 6 ਦੰਦ ਜੇ ਵੀਰ ਜੀ ਮੂੰਹ।
ਅੱਛਾ, ਮੂੰਹ ਛੇ ਦੰਦ ਆ।
ਹਾਂਜੀ ਹਾਂਜੀ, ਛਿੱਗੀ ਜੇ ਜੀ।
ਤੇ ਕਿੰਨਾ ਕੁ ਦੁੱਧ ਚਵਾਜੂ ਪਹਿਲੇ ਸੂਏ?
ਦੁੱਧ ਵੀਰ ਜੀ ਕਰੂਗੀ ਉਹ ਤੇ ਵੀਰ ਜੀ ਕਹਿੰਦੇ ਕਪੈਸਿਟੀ ਕਹਿੰਦੇ ਆ ਕਿ 18-20 ਲੀਟਰ ਭਰੂਗੀ। ਚਲੋ 15 ਤੋਂ ਪਲੱਸ ਹੀ ਜਾਊਗੀ ਜੀ ਉਹ ਤਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ। ਚੰਗੇ ਕੱਦ ਕਾਠ ਵਾਲੀ ਆ, ਸੋਹਣੀ ਵੈੜ ਆ ਜਿਹੜੀ ਇਹ ਵੀ। ਲੈ ਜਾਓ ਜੀ, ਚਿਹਰਾ ਦਿਖਾ ਦਈਏ ਇੱਕ ਵਾਰੀ ਇਹਦਾ। ਹਾਂਜੀ, ਲੈ ਜਾਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ ਵੀਰ ਜੀ ਕਿੰਨਾ ਕੁ ਚੰਗਾ ਲੱਗਦਾ ਤਾਂ।
ਜਾਇਜ਼ ਜਿਹਾ ਕਰ ਦਈਏ ਫਿਰ,
52,000 ਦੀ ਵੀਰ ਜੀ ਹਾਂ ਨਾ ਦੇ ਦਾਂਗੇ।
ਫਿਰ ਜੋ ਛੋਟ ਕਰ ਦਈਏ ਕੋ ਪੂਰੇ 50 ਦੀ।
ਕਰ ਦੋ ਵੀਰ ਜੀ। ਦੇ ਦਾਂਗੇ ਵੀਰ ਜੀ 50 ਦੀ ਦੇ ਦਾਂਗੇ।
ਠੀਕ ਹੈ ਜੀ।
ਹੋਰ ਕਰ ਦਾਂਗੇ ਵੀਰ ਜੀ ਜੇ ਕੋਈ ਹੋਊਗਾ।
ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਤੁਹਾਨੂੰ ਪਤਾ ਬਹੁਤ ਤਗੜੇ ਆ ਜੀ।
ਤੇ ਹੁਣ ਠੀਕ ਹੈ ਜੀ।
ਆਹ ਵੀਰ ਜੀ ਦੋਂਦੀ ਜੇ ਵੱਛੀ।
ਠੀਕ ਹੈ। ਸੂਆ ਪਹਿਲਾਂ ਹੀ ਇਹਦਾ ਵੀ ਹਨਾ।
ਪਹਿਲੇ ਜੀ ਦੋ ਦੰਦ ਜੇ ਮੂੰਹ ਜੀ।
ਬਾਕੀ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਇਹ ਤਾਂ ਜਾਊਗੀ, ਤੁਹਾਨੂੰ ਪਤਾ ਕੱਦ ਵਜਨ ਨਾਲ 20 ਤੋਂ ਪਲੱਸ ਹੀ ਜਾਊਗੀ ਜੀ।
ਠੀਕ ਹੈ। ਦੰਦ ਦਿਖਾ ਦਈਏ ਤੇ ਵੀ ਇੱਕ। ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ।
ਬਾਕੀ ਵੇਖੋ ਕੱਦ ਭਾਈ ਚੰਗਾ ਪੂਰਾ।
ਕੱਦ ਕਾਠ ਜਿਹੜਾ ਪੂਰੀਆਂ ਵੱਡੀਆਂ ਗਾਵਾਂ ਵਰਗਾ ਵਾ, ਪੂਰੀ ਜਵਾਨ ਆ ਵੈੜ ਜਿਹੜੀ। ਬਾਕੀ ਛੋਟਾ ਜਿਹਾ ਫੇਸ ਆ, ਚੰਗੀ ਤਿਆਰ ਹੋਣੀ ਆ ਇਹ ਜਿੱਦਣ ਤਿਆਰ ਹੋਈ ਪੂਰੀ ਫੁੱਲ। ਤੇ ਇਹਦਾ ਮੁੱਲ
ਵੇਖ ਲਓ ਕਿੰਨੇ ਦਾ ਵੀਰ ਜੀ, ਤੁਹਾਨੂੰ ਪਤਾ ਵੱਡੀਆਂ ਵੈੜਾਂ ਕਿੰਨਾ, ਦੱਸ ਦਿਓ ਤੁਸੀਂ ਆਪੇ ਹੀ।
ਜਾਇਜ਼ ਜਿਹਾ ਕਰੀਏ ਇਹਦਾ ਵੀ।
55,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 55,000 ਦੀ।
ਹਾਂਜੀ, 55 ਦੀ ਦੇ ਦਾਂਗੇ ਤੁਹਾਨੂੰ।
ਛੋਟ ਛਾਟ ਹੋਰ ਕਰ ਦੋਗੇ?
ਕਰ ਦਾਂਗੇ ਵਿੱਚ ਛੋਟ ਵੀਰ ਜੀ, ਕਰ ਦਾਂਗੇ 2000 ਵੀਰ ਜੀ, ਕਰ ਦਾਂਗੇ।
ਕਿੰਨੀ? ਅੱਛਾ, 53,000 ਦੀ ਦੇ ਦੋਗੇ।
53 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਇੱਕ
ਤੇ ਉਹ ਵੀਰ ਜੀ ਫਿਰ ਆਈ ਨਹੀਂ ਅਜੇ?
ਹਾਂਜੀ, ਆਉਣ ਦੀ ਵੀਰ ਜੀ 5-10 ਮਿੰਟ ਤੱਕ ਆਈ ਨਹੀਂ ਆ, ਉਹ ਆਪਾਂ ਵੀਡੀਓ ਦੇ ਨਾਲ ਜੋੜ ਦਾਂਗੇ ਬਾਅਦ, ਤੁਹਾਨੂੰ ਪਾ ਦਾਂਗੇ ਵੀਡੀਓ ਵੀਰ ਜੀ।
ਠੀਕ, ਚਲ ਐਂਡ ਤੇ ਕੋਈ ਵੇਖ ਲੇ ਹਨਾ ਹੋਵੇ।
ਹਾਂਜੀ, ਪਹਿਲਣ ਵੱਛੀ ਜੀ, ਉਹ ਵੀ ਐਡੀ ਕੱਦ ਕਾਠ ਵਾਲੀ ਜੀ।
ਠੀਕ ਹੈ, ਪਹਿਲਾ ਸੂਆ ਆ।
ਹਾਂਜੀ ਹਾਂਜੀ, ਇੱਕ ਸਵੇਰੇ ਆਉਣੀ ਜੀ।
ਕਿੰਨੇ ਕੁ ਦੁੱਧ ਵਾਲੀ ਆ?
ਉਹ ਵੀ ਵੀਰ ਜੀ ਪਹਿਲਣ ਵੱਛੀ, ਉਹ ਕਰੂਗੀ 14-15 ਲੀਟਰ ਕਰੂਗੀ ਵੀਰ ਜੀ।
ਤੇ ਇੱਕ ਜਿਹੜੀ ਸਵੇਰੇ ਆਉਣੀ ਉਹ ਕਿਹੋ ਜਿਹੀ ਜੀ?
ਉਹ ਤਾਂ ਉਹ ਵੀ ਪੂਰੀ ਬਰੀਡ ਜੀ, ਉਹ ਤਾਂ 20 ਦੇ ਪਲੱਸ ਲੱਗੇ ਜੀ ਉਹ ਵੀ।
ਅੱਛਾ, 20 ਪਲੱਸ ਵਾਲੀ ਆ ਉਹ ਵੀ।
ਹਾਂਜੀ ਹਾਂਜੀ, ਵੱਡੇ ਰੇਟ ਵਾਲੀ ਜੀ ਉਹ ਵੀ, 50 ਤੋਂ ਬਾਹਰ ਹੀ ਜੀ ਥੋੜੀ ਜੀ।
ਠੀਕ ਹੈ, 50 ਤੋਂ ਬਾਹਰ ਹੀ ਆ।
ਹਾਂਜੀ ਹਾਂਜੀ
ਠੀਕ ਹੈ, ਬਾਕੀ ਉਹਨਾਂ ਦੇ ਕੋਈ ਵੀਡੀਓ ਕੋਈ ਮੰਗਾ ਲੇ ਵੀਰ ਜੀ ਹੁਣਾਂ ਤੋਂ।
ਹਾਂਜੀ ਹਾਂਜੀ
ਤੇ ਬਾਕੀ ਜਿਹੜੀਆਂ ਇੱਥੇ ਆਪਣੀ ਇੱਥੇ ਆ ਕੇ ਚੈੱਕ ਪਾਸ ਕਰਕੇ ਚੰਗੀ ਤਰ੍ਹਾਂ ਥਣ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਹਾਂਜੀ, ਤਸੱਲੀ ਕਰਕੇ ਵੀਰ ਜੀ ਇਹ ਵੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।